ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਸੱਜਰ ਸੂਈਆਂ ਮੱਝਾਂ ਤੇ ਦੋ ਗਾਵਾਂ ਤੁਹਾਨੂੰ ਵਿਖਾਉਣੀਆਂ, ਜਿਨ੍ਹਾਂ 'ਚ ਇੱਕ ਤੋਕੜ ਗੱਭਣ, ਇੱਕ ਤਾਜੀ ਸੂਈ। ਮੱਝਾਂ ਸਾਰੀਆਂ ਤੁਹਾਨੂੰ ਤਾਜ਼ੀਆਂ ਸੂਈਆਂ ਤੁਹਾਨੂੰ ਦਿਖਾਉਣੀਆਂ। ਦੇਖ ਸਕਦੇ ਬਿਲਕੁਲ ਕੂਲੇ ਹੀ ਬੱਚੇ ਆ ਜਿਹੜੇ ਸਾਰੀਆਂ ਦੇ। ਤੇ ਬਾਕੀ ਇਹ ਆ ਵੀ ਅੱਜ ਸਾਰੀਆਂ ਹੀ ਸੂਈਆਂ ਵਾ। ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ। ਤੇ ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਵੀ ਅੱਜ ਜਿਹੜਾ ਵੀਰ ਜੀ ਹੁਣੀ ਆਪ ਘਰੇ ਨਹੀਂ ਆ, ਬਾਹਰ ਮਾਲ ਲੈਣ ਹੀ ਗਏ ਆਪ ਵੀ, ਤੇ ਅਸੀਂ ਤੁਹਾਨੂੰ ਡਿਟੇਲ ਸਾਰੀ ਦੱਸਣੀ ਹੈ। ਬਾਕੀ ਜੇ ਕੋਈ ਗੱਲ ਸਾਡੇ ਤੋਂ ਦੱਸਣ ਵਾਲੀ ਕੋਈ ਰਹਿ ਜੇ ਤੇ ਤੁਸੀਂ ਵੀਰ ਜੀ ਉਹਨਾਂ ਨੂੰ ਫੋਨ ਲਾ ਕੇ ਜਿਹੜਾ ਪੁੱਛ ਸਕਦੇ ਜੇ। ਬਾਕੀ ਸੌਦਾ ਆਪੇ ਮੌਕੇ ਤੇ ਹੋ ਜਾਊਗਾ। ਰੇਟ ਤੁਹਾਨੂੰ ਸਾਰਿਆਂ ਦੇ ਦੱਸਾਂਗੇ, ਬਾਕੀ ਮਾਣ ਤਾਨ ਸਾਰੀਆਂ ਚੋਂ ਖੁੱਲ੍ਹਾ ਹੀ ਹੋਊਗਾ। ਉਹ ਵੀਰ ਫੋਨ ਲਾਵੇ ਇੱਕ ਵਾਰੀ ਜ਼ਰੂਰ, ਜਿਹੜੇ ਵੀ ਵੀਰ ਦੇ ਕੋਈ ਵੀ ਪਸੰਦ ਆਉਂਦੀ ਆ, ਤੇ ਸੌਦਾ ਆਪੇ ਫਿਰ ਮੌਕੇ ਤੇ ਹੋ ਜਾਊਗਾ। ਆਹ ਤਿੰਨ ਸੱਜਰ ਮੱਝਾਂ ਵਾ ਤੇ ਦੋ ਗਾਵਾਂ ਵਾ। ਪਹਿਲਾਂ ਤੁਹਾਨੂੰ ਗਾਵਾਂ ਦਿਖਾ ਦਈਏ, ਫਿਰ ਤੁਹਾਨੂੰ ਮੱਝਾਂ ਦਿਖਾਉਂਦੇ ਆ। ਮੱਝਾਂ ਦੇ ਵੀ ਭਾਅ ਜਿਹੜੇ ਨੋਰਮਲ ਹੀ ਆ, ਸਾਰੀਆਂ ਤਾਜ਼ੀਆਂ ਸੂਈਆਂ ਵਾ। ਆਹ ਜਿਹੜੀਆਂ ਗਾਵਾਂ ਵਾ ਦੋਵੇਂ, ਆਹ ਤੋਕੜ ਗੱਭਣ ਆ ਤੇ ਉਹ ਸੱਜਰ ਸੂਈ ਆ। ਪਹਿਲਾਂ ਤੁਹਾਨੂੰ ਤੋਕੜ ਗੱਭਣੀ ਦਿਖਾ ਦਿੰਦੇ ਆ। 4 ਮਹੀਨਿਆਂ ਦੀ ਜਿਹੜੀ ਚੈੱਕ ਪਾਸ ਦੱਸਦੇ ਆ ਤੇ ਦੁੱਧ ਜਿਹੜਾ ਇਹਦੇ ਕੋਲ 7 ਕਿਲੋ ਕਹਿੰਦੇ ਆ। ਤੇ ਬਾਕੀ ਇਹ ਆ ਵੀ ਅਜੇ ਇਹਨੇ ਗਰਮੀਆਂ ਗਰਮੀਆਂ ਇਹਨੇ ਚਾਹ ਪਾਣੀ ਦਾ ਵਧੀਆ ਸਾਰੀ ਜਾਣਾ ਵਾ ਤੇ ਗਾਂਹ ਸਿਆਲਾਂ 'ਚ ਫੇਰ ਇਹਨੇ ਸੱਜਰ ਹੋ ਜਾਣਾ ਵਾ। ਬਾਕੀ ਦੁੱਧ ਜਿਹੜਾ ਇਹਦਾ ਕਹਿੰਦੇ ਕਿ ਬਿਲਕੁਲ ਸੰਘਣਾ ਜਿਹੜਾ ਮੱਝਾਂ ਵਰਗਾ ਵਾ, 7 ਕਿਲੋ ਦੁੱਧ ਹੁਣ ਕਹਿੰਦੇ ਵੀ ਮੌਕੇ ਤੇ ਹੈਗਾ। ਤੇ ਦੂਸਰਾ ਸੂਆ ਜਿਹੜਾ ਕਹਿੰਦੇ ਵੀ ਇਹਨੇ ਗਾਂਹ ਸੂਣਾ ਹੈ। ਤੇ ਥਣ ਵੀ ਇਹਦੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ, ਬਾਕੀ ਗੁਲਾਬੀ ਰੰਗ ਦੇ ਥਣ ਆ। ਤੇ ਸੱਜਰ ਨੇ ਵੀ ਦੁੱਧ ਜਿਹੜਾ ਇਹਨੇ ਕਹਿੰਦੇ ਵੀ ਚੰਗਾ ਭਰਿਆ ਵਾ। ਸੱਜਰੇ ਫੇਰ ਐਰਕੀ ਕਹਿੰਦੇ ਵੀ ਜਿਹੜਾ ਵਾ 14-15 ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਭਰੀ ਜਾਊਗੀ। ਤੇ ਮੁੱਲ ਇਹਦਾ ਜਿਹੜਾ 25,000 ਚੋਂ ਕਹਿੰਦੇ ਮਾਣ ਤਾਨ ਕਰਾਂਗੇ। ਬਾਕੀ ਕੋਈ ਵੀਰ ਫੋਨ ਲਾਵੇ, ਸੌਦਾ ਆਪੇ ਮੌਕੇ ਤੇ ਹੋ ਜਾਊਗਾ। ਤੇ ਹੁਣ ਆਹ ਤਾਜੀ ਸੂਈ ਆ, ਇਹਦਾ ਬੱਚਾ ਵਾ, ਕੂਲਾ ਹੀ ਆ ਬੱਚਾ। ਇਹ ਬਿਲਕੁਲ ਥੋੜੇ ਦਿਨਾਂ ਦੀ ਸੂਈ ਆ। ਤੇ ਥਣ ਇਹਦੇ ਵੀ ਦਿਖਾ ਦਈਏ ਤੁਹਾਨੂੰ ਲਾਗੇ ਤੋਂ, ਥੋੜਾ ਡਰਦੀ ਡਰਦੀ ਆ ਸਾਡੇ ਕੋਲੋਂ। ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਚੰਗਾ। ਤੋਰ ਦੇ ਇੱਕ ਵਾਰੀ ਨਾ।
ਹਾਂ, ਦੇਖ ਸਕਦੇ ਬਿਲਕੁਲ ਫਿਕਸ ਜਿਹੇ ਹਵਾਨੇ ਦੀ ਹੈ। ਦੁੱਧ ਜਿਹੜਾ ਮੌਕੇ ਤੇ ਇਹਦੇ ਕੋਲ 12 ਲੀਟਰ ਜਿਹੜਾ ਕਹਿੰਦੇ ਵੀ ਤਿਆਰ ਆ। ਮੌਕੇ ਤੇ ਜੇ ਬੋਲਾ ਹੀ ਆ ਜਿਹੜਾ ਕਹਿੰਦੇ ਵੀ 12 ਲੀਟਰ ਤੇ 15 ਲੀਟਰ ਜਿਹੜਾ ਕਹਿੰਦੇ ਵੀ ਦੁੱਧ ਰਮਾਨ ਨਾਲ ਜਿਹੜਾ ਕਹਿੰਦੇ ਕੱਢੀ ਜਾਊ। ਆਹ ਦੇਖ ਸਕਦੇ ਜੀ, ਫਿਕਸ ਜਿਹੇ ਹਵਾਨੇ ਦੀ। ਬਾਕੀ ਦੁੱਧ ਇਹੋ ਜਿਹੀਆਂ ਗਾਵਾਂ ਦਾ ਵੀ ਸੰਘਣਾ ਹੁੰਦਾ ਵਾ ਤੇ ਗਰਮੀ ਝੱਲਣ ਵਾਲੀਆਂ ਹੁੰਦੀਆਂ। ਗਰਮੀ 'ਚ ਬਹੁਤ ਕਾਫੀ ਵੀਰਾਂ ਦੀ ਡਿਮਾਂਡ ਹੁੰਦੀ ਹੈ ਇਹੋ ਜਿਹੀਆਂ ਗਾਵਾਂ ਦੀ। ਮਗਰ ਇਹਦੇ ਵੱਛਾ ਹੈ। ਤੇ ਮੁੱਲ ਇਹਦਾ ਕਹਿੰਦੇ ਵੀ ਜਿੰਨਾ ਮਰਜ਼ੀ ਕਰੀਏ, 40 ਚੋਂ ਜਿਹੜਾ ਕਹਿੰਦੇ ਵੀ 1000 ਰੁਪਈਆ ਛੱਡ ਦਾਂਗੇ, 40 ਚੋਂ 1000 ਛੋਟ ਕਰ ਦਾਂਗੇ। ਤੇ ਬਾਕੀ ਕੋਈ ਫੋਨ ਲਾਊਗਾ ਤੇ ਸੌਦਾ ਆਪੇ ਮੌਕੇ ਤੇ ਹੋ ਜਾਊਗਾ। ਹੁਣ 12 ਲੀਟਰ ਕੋਈ ਦੋ ਟਾਈਮ ਚੋ ਕੇ ਲੈ ਜੇ। ਹੁਣ ਮੱਝਾਂ ਵੀ ਤੁਹਾਨੂੰ ਦਿਖਾ ਦਈਏ। ਤੇ ਇੱਧਰੋਂ ਤੁਹਾਨੂੰ ਆ ਨੀਲੀ ਦੀ ਮੱਝ ਤੁਹਾਨੂੰ ਦਿਖਾਉਣੀ ਹੈ ਪਹਿਲਾਂ। ਇਹ ਥੋੜੇ ਦਿਨਾਂ ਦੀ ਇਹ ਵੀ ਸੂਈ ਆ ਤੇ ਹੁਣ ਮੌਕੇ ਤੇ ਜਿਹੜਾ ਕਹਿੰਦੇ ਵੀ 8 ਲੀਟਰ ਤਿਆਰ ਹੈ ਇਹਦੇ ਕੋਲ ਤੇ 10-11 ਲੀਟਰ ਜਿਹੜਾ ਇਹ ਕਰੀ ਜਾਊਗੀ। 3-4 ਦਿਨਾਂ ਦੀ ਸੂਈ ਦੱਸਦੇ ਆ। ਤੋਰੋ ਹਾਂ ਇੱਕ ਵਾਰੀ ਨੂੰ। ਮਗਰ ਇਹਦੇ ਕੱਟੀ ਆ, ਇੱਕ ਮੱਝ ਮਗਰ ਕੱਟਾ, ਬਾਕੀਆਂ ਮਗਰ ਕੱਟੀਆਂ। ਸਿੱਧੀ ਲਾਇਓ ਵੀਰ ਜੀ ਇੱਕ ਵਾਰੀ। ਲੈ ਬਾਕੀ ਇਹ ਆ ਵੀ ਚਲੋ ਸੂਈ ਤਾਜੀ ਆ, ਦੁੱਧ ਇਹਨੇ ਸਾਰੀਆਂ ਗਰਮੀਆਂ ਕੱਢੀ ਜਾਣਾ ਜੀ, ਸੱਜਰ ਸੂਈ ਆ। ਆਹ ਦੇਖ ਸਕਦੇ ਹਵਾਨਾ ਜਿਹੜਾ ਇਹਦਾ ਪਿੱਛੋਂ। ਬਾਕੀ ਕੋਈ ਸਾਂਭ ਵਾਲਾ ਕੋਈ ਵੀਰ ਲੈ ਜਾਊਗਾ, ਦੁੱਧ ਚੰਗਾ ਭਰੀ ਜਾਊਗੀ। ਆਹ ਥਣਾਂ ਦਾ ਸਾਈਜ਼ ਗੈਪ ਵੀ ਦੇਖ ਸਕਦੇ। ਬਾਕੀ ਜਿਸ ਤਰ੍ਹਾਂ ਸਾਨੂੰ ਵੀਰ ਜੀ ਉਹਨਾਂ ਨੇ ਦੱਸਿਆ, ਉਸ ਤਰ੍ਹਾਂ ਆਪਾਂ ਤੁਹਾਨੂੰ ਦੱਸਣ ਦੇ ਆ। ਤਸੱਲੀ ਤੁਸੀਂ ਆਪਣੀ ਆਪ ਕਰਕੇ ਖੜਨੀ ਆ ਤੇ ਫੋਨ ਲਾ ਕੇ ਤੁਸੀਂ ਬਾਕੀ ਜਾਣਕਾਰੀ ਵੀ ਲੈ ਸਕਦੇ ਜੇ। ਤੇ ਮੁੱਲ ਇਹਦਾ ਕਹਿੰਦੇ ਭਾਵੇਂ 80 ਕਰੀਏ ਭਾਵੇਂ 75 ਕਰੀਏ, 70,000 ਚੋਂ ਕਹਿੰਦੇ ਵੀ ਜਿਹੜਾ ਮਾਣ ਤਾਨ ਕਰ ਦਿਆਂਗੇ। ਕੋਈ ਫੋਨ ਲਾਊਗਾ ਤੇ ਆਪੇ ਫਿਰ ਸੌਦਾ ਮੌਕੇ ਤੇ ਹੋ ਜੂ 70,000। ਹੁਣ ਆਹ ਝੋਟੀ ਤੁਹਾਨੂੰ ਦਿਖਾਉਣੀ ਆ, ਇਹ ਵੀ ਪਹਿਲਾ ਸੂਆ ਸੂਈ ਆ। ਇਹ ਵੀ 3-4 ਦਿਨਾਂ ਦੇ ਲਾਗੇ ਬੰਨੇ ਦੀ ਸੂਈ ਦੱਸਦੇ ਆ। ਤੋਰ ਦੋ ਵੀਰ ਜੀ ਇਹਨਾਂ ਨੂੰ। ਤੇ ਸੂਆ ਇਹਦਾ ਜਿਹੜਾ ਪਹਿਲਾ ਹੀ ਆ ਤੇ ਔਲ ਕਹਿੰਦੇ ਕੋਈ ਨਹੀਂ ਕਰਦੀ, ਠੰਡੀ ਸੀਲ ਆ। ਆਹ ਥਣ ਦੇਖ ਸਕਦੇ ਜਿਹਦੇ ਲਾਗੇ ਤੋਂ। ਤੇ ਇਹਦੇ ਮਗਰ ਵੀ ਕੱਟੀ ਆ, ਕੂਲਾ ਹੀ ਆ ਬੱਚੇ ਦਾ ਵੀ। ਤੇ ਇਹ ਵੀ ਪਹਿਲੇ ਸੂਏ ਕਹਿੰਦੇ ਵੀ ਕੋਈ 10-11 ਲੀਟਰ ਦੁੱਧ ਜਿਹੜਾ ਕੱਢੀ ਜਾਊਗੀ। ਤੇ ਨਿੱਗਰ ਹਵਾਨੇ ਦੀ ਆ, ਫਿਕਸ ਜਿਹੇ ਹਵਾਨੇ ਦੀ ਆ।
ਬਾਕੀ ਇਹ ਆ ਵੀ ਚਲੋ ਪਹਿਲਾਂ ਦੇ ਹਿਸਾਬ ਨਾਲ ਕੱਦ ਵਜਨ 'ਚ ਠੀਕ ਆ। ਆਹ ਦੇਖ ਸਕਦੇ ਹਵਾਨਾ ਇਹਦਾ। ਇਹ ਆ ਵੀ ਹੈਗੀ ਫਿਕਸ ਜੇ ਹਵਾਨੇ ਦੀ ਆ। ਆਹ ਦੇਖ ਸਕਦੇ ਨਿੱਗਰ ਹਵਾਨੇ ਦੀ ਆ। ਤੇ ਮੁੱਲ ਇਹਦਾ ਵੀ ਕਹਿੰਦੇ ਵੀ ਜਿੰਨਾ ਮਰਜ਼ੀ ਕਰੀਏ, ਭਾਵੇਂ ਕਹਿੰਦੇ 85 ਕਰ ਲਈਏ, ਭਾਵੇਂ 80 ਕਰ ਲਈਏ, 80,000 ਚ ਕਹਿੰਦੇ ਵੀ 2000 ਛੱਡ ਦਿਆਂਗੇ। 78,000 ਦੀ ਜਿਹੜੀ, 78,000 ਚ ਮਾਣ ਤਾਨ ਜਿਹੜਾ ਕਹਿੰਦੇ ਵੀ ਕਰ ਦਿਆਂਗੇ। ਬਾਕੀ ਕੋਈ ਫੋਨ ਲਾਊਗਾ ਤੇ ਸੌਦਾ ਮੌਕੇ ਤੇ ਹੋ ਜਾਊਗਾ। ਨੇ ਇੱਕ ਆਹ ਝੋਟੀ ਤੁਹਾਨੂੰ ਦਿਖਾਉਣੀ ਆ, ਚੰਗੇ ਕੱਦ ਕਾਠ 'ਚ ਆ, ਬੇਲ ਵੀ ਚੰਗੀ ਆ, ਇਹਦੇ ਮਗਰ ਕੱਟਾ ਆ। ਆ ਥਣ ਇਹਦੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ, ਚੰਗੇ ਗੈਪ ਤੇ ਆ ਤੇ ਚੰਗੇ ਸਾਈਜ਼ ਤੇ ਆ ਜਿਹੜੀ। ਮਿੰਕ ਮਿਨ ਵੀ ਚੰਗੀ ਲੱਗੀ ਆ ਇਹਦੀ। ਕਹਿੰਦੇ ਵੀ ਗਾੜ ਵੀ ਜਿਹੜੀ ਚੰਗੀ ਆ। ਇਹਦੇ ਕੋਲ ਹੁਣ ਜਿਹੜਾ ਵਾ 9-10 ਲੀਟਰ ਦੁੱਧ ਜਿਹੜਾ ਕਹਿੰਦੇ ਵੀ ਤਿਆਰ ਆ ਤੇ 12 ਕੁ ਲੀਟਰ ਦੁੱਧ ਜਿਹੜਾ ਇਹ ਕੱਢੀ ਜਾਊਗੀ। ਇਹ ਵੀ ਬਿਲਕੁਲ ਤਾਜ਼ੀ ਸੂਈ ਆ, ਕੂਲਾ ਹੀ ਬੱਚਾ ਵਾ ਜਿਹੜਾ ਇਹਦਾ। 4-5 ਦਿਨਾਂ ਦੀ ਸੂਈ ਦੱਸਦੇ ਆ। ਬਾਕੀ ਇਹ ਥੱਲੇ ਆਪਾਂ ਦੇਖ ਸਕਦੇ ਹਾਂ ਸਫਾਈ ਜਾਂ ਪੂਰੀ ਜਿੰਨੀ ਵੀ ਹੈ। ਬਾਕੀ ਪਿੱਠ ਪੁੜੇ ਤੋਂ ਵੀ ਚੰਗੀ ਆ ਤੇ ਕੱਦ ਕਾਠ ਤੋਂ ਵੀ ਚੰਗੀ ਆ, ਕੱਦ ਵਜਨ 'ਚ ਚੰਗੀ ਆ। ਇਹਦਾ ਵੀ ਮੁੱਲ ਕਹਿੰਦੇ ਵੀ ਭਾਵੇਂ 90 ਤੇ ਭਾਵੇਂ 85 ਕਰੀਏ, 80,000 ਚੋਂ ਕਹਿੰਦੇ ਵੀ ਮਾਣ ਤਾਨ ਇਹਦਾ ਕਰਨਾ ਆ। ਤੇ ਇਹੀ ਪੰਜ ਪਸ਼ੂ ਤੁਹਾਨੂੰ ਹੁਣ ਵਿਖਾਉਣੇ ਸੀ। ਬਾਕੀ ਤਸੱਲੀ ਤੁਸੀਂ ਆਪਣੀ ਆਪ ਕਰਕੇ ਖੜਨੀ, ਇੱਥੇ ਆ ਕੇ ਆਪਣੀ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਤੇ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ। ਕੋਈ ਵੀਰ ਫੋਨ ਲਾਵੇ, ਸੌਦਾ ਆਪੇ ਮੌਕੇ ਤੇ ਹੋ ਜਾਊਗਾ।